ਨਹੀਂ ਦੇਣਾ, ਫੋਰਸਾਂ ਨੇ ਚੁੱਕਣਾ, ਉੱਥੇ ਡਾਂਗਾਂ ਵੀ ਵਰ੍ਹਨੀਆਂ, ਛੇ ਦੇ ਗੋਲੀਆਂ ਵੀ ਚਲਾਉਣ ਦੁਸ਼ਮਣ ਆਪਣੇ, ਉੱਥੇ ਮੌਤਾਂ ਵੀ ਹੋ ਸਕਦੀਆਂ, ਪਰ ਉਹਨਾਂ ਨੂੰ ਮੌਤਾਂ ਦੀ ਪਰਵਾਹ ਨਹੀਂ ਗੀ, ਸਾਡੀਆਂ ਜਾਨਾਂ ਦੀ ਪਰਵਾਹ ਨਹੀਂ ਗੀ, ਉਹਨਾਂ ਨੂੰ ਸਰਕਾਰ ਦੀ ਪਰਵਾਹ, ਜਿਹੜਾ ਸੁਪਰੀਮ ਕੋਰਟ ਤੇ ਅਸੀਂ ਯਕੀਨ ਕਰਕੇ ਰੱਖਦੇ ਹਾਂ ਵੀ ਸਾਡਾ ਫੈਸਲਾ ਸੁਪਰੀਮ ਕੋਰਟ ਤੋਂ ਜਾ ਕੇ ਹੱਲ ਹੋ ਜਾਣਾ, ਸਾਡੇ ਹੱਕ ਚ ਹੋਜੂ। ਹੱਕ ਸੱਚ ਦੀ ਆਵਾਜ਼ ਉੱਥੇ ਆ। ਅੱਜ ਕੋਈ ਹੱਕ ਸੱਚ ਦੀ ਆਵਾਜ਼ ਨਹੀਂ ਜੇ। ਜਿਹੜੇ ਜੱਜ ਨੇ ਉਹ ਵੀ ਆਉਣ ਵਾਲੀਆਂ ਲੀਡਰੀਆਂ ਭਾਲਦੇ ਆ ਵੀ ਜਦੋਂ ਇਹ ਕੁਰਸੀ ਤੋਂ ਉੱਠਣਾ, ਅਸੀਂ ਕਿੱਥੇ ਐਮਪੀ ਬਣਨਾ, ਕਿੱਥੇ ਜਾ ਕੇ ਮੁੱਖ ਮੰਤਰੀ ਬਣਨਾ। ਅੱਜ ਉਹਨਾਂ ਤੇ ਵੀ ਕੋਈ ਵਿਸ਼ਵਾਸ ਨਹੀਂ ਰਿਹਾ। ਉਹ ਆਉਣ ਵਾਲਾ ਭਵਿੱਖ ਸਰਕਾਰ ਦੇ ਹਿੱਤ 'ਚ ਲੈ ਕੇ ਆਉਂਦੇ ਆ। ਆਪਣੀ ਇੱਕੋ ਇੱਕ ਦੌਲਤ ਆ ਕੌਮ ਦੀ, ਆਪਣਾ ਗੁਰੂ ਗ੍ਰੰਥ ਸਾਹਿਬ, ਆਪਣਾ ਗੁਰੂ ਨਾਨਕ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਇੱਕੋ ਹੀ ਓਟ ਆਸਰਾ, ਸੱਚੀ ਤੇ ਸੁੱਚੀ ਸਰਕਾਰ ਸਾਡੀ। ਅਸੀਂ ਸਾਰੇ ਉਹਦੇ ਅੱਗੇ ਅਰਦਾਸ ਕਰੀਏ, ਸਾਡਾ ਆਗੂ ਚੜ੍ਹਦੀ ਕਲਾ ਵਿੱਚ ਰਵੇ, ਉਹ ਬਿਮਾਰੀਆਂ ਤੋਂ ਰਹਿਤ ਹੋ ਜਾਏ, ਇਹ ਜੰਗ ਅਸੀਂ ਜਿੱਤ ਗਏ।